PB Talk Tv ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਬਹੁਤ-ਬਹੁਤ ਸਵਾਗਤ ਕਰਦਾ ਜੀ। ਅੱਜ ਦੀ ਇਸ ਵੱਡੀ ਅਪਡੇਟ ਵਿੱਚ ਅਸੀਂ ਅਕਤੂਬਰ ਮਹੀਨੇ ਦੀ ਪੈਨਸ਼ਨ, ਜਿਵੇਂ ਕਿ ਬੁਢਾਪਾ, ਵਿਧਵਾ, ਅੰਗਹੀਣ, ਬੇਸਹਾਰਾ ਅਤੇ ਸਰਕਾਰ ਵੱਲੋਂ ਪੈਨਸ਼ਨ ਧਾਰਕਾਂ ਲਈ ਲਾਗੂ ਕੀਤੇ ਗਏ ਨਵੇਂ ਨਿਯਮਾਂ ਬਾਰੇ ਪੂਰੀ ਜਾਣਕਾਰੀ ਸਾਂਝੀ ਕਰਾਂਗੇ, ਜਿਸ ਕਾਰਨ ਬਹੁਤ ਸਾਰੇ ਲੋਕਾਂ ਦੀ ਪੈਨਸ਼ਨ ਬੰਦ ਕੀਤੀ ਜਾ ਰਹੀ ਹੈ। ਪੈਨਸ਼ਨ ਜਾਰੀ ਹੋਣ ਦੀ ਤਾਰੀਖ ਅਤੇ ਨਵੇਂ ਨਿਯਮ, ਅਕਤੂਬਰ ਦੀ ਅਪਡੇਟ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਜੀ, ਪੈਨਸ਼ਨ ਕਦੋਂ ਆਵੇਗੀ। ਇਸ ਮਹੀਨੇ ਦੀ ਪੈਨਸ਼ਨ ਦਸ ਤਰੀਕ ਤੋਂ ਪਹਿਲਾਂ ਪਹਿਲਾਂ ਜਾਰੀ ਕਰ ਦਿੱਤੀ ਜਾਵੇਗੀ, ਕਿਉਂਕਿ ਅਕਤੂਬਰ ਮਹੀਨੇ ਵਿੱਚ ਸਭ ਤੋਂ ਵੱਧ ਤਿਉਹਾਰ ਹਨ, ਇਸ ਲਈ ਸਰਕਾਰ ਵੱਲੋਂ ਪੈਨਸ਼ਨ ਜਲਦੀ ਜਾਰੀ ਕਰਨ ਦੀ ਉਮੀਦ ਹੈ। ਇਸ ਮਹੀਨੇ ਵਿੱਚ ਦੋ ਪੈਨਸ਼ਨਾਂ ਇਕੱਠੀਆਂ ਜਾਰੀ ਹੋਣ ਦੀ ਸੰਭਾਵਨਾ ਹੈ। ਹਾਲਾਂਕਿ ਇਸ ਬਾਰੇ ਅਧਿਕਾਰਿਤ ਆਫੀਸ਼ੀਅਲੀ ਐਲਾਨ ਨਹੀਂ ਆਇਆ ਹੈ, ਪਰ ਹੋ ਸਕਦਾ ਹੈ ਕਿ ਬਹੁਤ ਜਲਦੀ ਜਿਹੜੀ ਹੈ ਪੈਨਸ਼ਨ ਤੁਹਾਡੀ ਜਾਰੀ ਹੋ ਜਾਵੇ। ਅਗਲੀ ਗੱਲ ਕਰਦੇ ਹਾਂ ਜੀ, ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਵਿੱਚ ਵੈਰੀਫਿਕੇਸ਼ਨ ਚੱਲ ਰਹੀ ਹੈ, ਜਿਵੇਂ ਕਿ ਪੈਨਸ਼ਨ ਜਲਦੀ ਤੋਂ ਜਲਦੀ ਲੋਕਾਂ ਤੱਕ ਪਹੁੰਚੇ ਅਤੇ ਕਿਸੇ ਗਲਤ ਹੱਥਾਂ ਵਿੱਚ ਪੈਨਸ਼ਨ ਜਿਹੜੀ ਨਾ ਪਹੁੰਚੇ, ਇਸ ਲਈ ਲਗਾਤਾਰ ਸਰਕਾਰ ਵੱਲੋਂ ਵੈਰੀਫਿਕੇਸ਼ਨ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਹੁਣ ਆਪਾਂ ਅਗਲੀ ਗੱਲ ਕਰਦੇ ਹਾਂ ਜੀ, ਪੈਨਸ਼ਨ ਕਿਉਂ ਬੰਦ ਹੋ ਰਹੀ ਹੈ। ਪੰਜਾਬ ਸਰਕਾਰ ਵੱਲੋਂ ਨਵੀਆਂ ਸ਼ਰਤਾਂ ਲਾਗੂ ਕੀਤੀਆਂ ਗਈਆਂ ਹਨ ਤਾਂ ਜੋ ਸਿਰਫ ਸਹੀ ਹੱਕਦਾਰ ਲੋਕਾਂ ਨੂੰ ਹੀ ਪੈਨਸ਼ਨ ਸਕੀਮ ਦਾ ਲਾਭ ਮਿਲ ਸਕੇ। ਨਵੇਂ ਨਿਯਮਾਂ ਅਨੁਸਾਰ ਗਲਤ ਪਾਏ ਗਏ ਲੋਕਾਂ ਦੀ ਪੈਨਸ਼ਨ ਬੰਦ ਕੀਤੀ ਜਾ ਰਹੀ ਹੈ। ਪਿਛਲੇ ਦੋ ਮਹੀਨਿਆਂ ਵਿੱਚ ਪੈਨਸ਼ਨ ਨਾ ਆਉਣ ਦਾ ਕਾਰਨ ਡਾਕੂਮੈਂਟਾਂ ਵਿੱਚ ਗਲਤੀ ਜਾਂ ਗਲਤ ਜਾਣਕਾਰੀ ਹੈ। ਸਰਕਾਰ ਵੱਲੋਂ ਹੁਣ ਪੈਨਸ਼ਨ ਲੈਣ ਦੇ ਲਈ ਕੁਝ ਨਵੇਂ ਨਿਯਮ ਲਾਗੂ ਕੀਤੇ ਨੇ। ਜੇਕਰ ਤੁਸੀਂ ਪੈਨਸ਼ਨ ਲਗਵਾਉਣੀ ਹੈ ਤਾਂ ਉਸ ਦੇ ਲਈ ਤੁਹਾਨੂੰ ਕੁਝ ਚੀਜ਼ਾਂ ਪੂਰੀਆਂ ਕਰਨੀਆਂ ਪੈਣੀਆਂ ਨੇ। ਸਭ ਤੋਂ ਪਹਿਲਾਂ ਆਉਂਦੀ ਹੈ ਜੀ ਉਮਰ ਸੀਮਾ। ਔਰਤਾਂ ਲਈ ਅਠਵੰਜਾ ਸਾਲ ਤੋਂ ਵੱਧ, ਸੱਠ ਹਜ਼ਾਰ ਤੋਂ ਸਾਲਾਨਾ ਆਮਦਨ ਘੱਟ ਹੋਣੀ ਚਾਹੀਦੀ ਹੈ। ਵੱਧ ਤੋਂ ਵੱਧ ਢਾਈ ਏਕੜ ਨਹਿਰੀ ਚਾਹੀ ਜਾਂ ਪੰਜ ਏਕੜ ਬਾਗਬਾਨੀ ਜ਼ਮੀਨ। ਪੁਰਸ਼ਾਂ ਲਈ ਪੈਂਹਠ ਸਾਲ ਜਾਂ ਇਸ ਤੋਂ ਵੱਧ, ਸੱਠ ਹਜ਼ਾਰ ਤੋਂ ਘੱਟ ਜਿਹੜੀ ਹੈ ਸਾਲਾਨਾ ਆਮਦਨ ਹੋਣੀ ਚਾਹੀਦੀ ਹੈ। ਵੱਧ ਤੋਂ ਵੱਧ ਢਾਈ ਏਕੜ ਨਹਿਰੀ ਚਾਹੀ ਜਾਂ ਪੰਜ ਏਕੜ ਬਾਗਬਾਨੀ ਜ਼ਮੀਨ। ਹੁਣ ਗੱਲ ਕਰਦੇ ਹਾਂ ਜੀ ਵਿਧਵਾ ਤਲਾਕਸ਼ੁਦਾ ਔਰਤਾਂ ਦੇ ਬਾਰੇ। ਅਠਵੰਜਾ ਸਾਲ ਤੋਂ ਘੱਟ ਉਮਰ ਦੀਆਂ ਵਿਧਵਾਵਾਂ ਔਰਤਾਂ, ਅਠਵੰਜਾ ਸਾਲ ਤੋਂ ਵੱਧ ਉਮਰ ਹੋਣ ਤੇ ਬੁਢਾਪਾ ਪੈਨਸ਼ਨ ਲੱਗੇਗੀ, ਦੋ ਪੈਨਸ਼ਨਾਂ ਨਹੀਂ ਮਿਲਣਗੀਆਂ। ਤੀਹ ਸਾਲ ਤੋਂ ਵੱਧ ਉਮਰ ਦੀਆਂ ਅਣਵਿਆਹੀਆਂ ਇਸਤਰੀਆਂ, ਸਾਰੇ ਵਸੀਲਿਆਂ ਤੋਂ ਸਾਲਾਨਾ ਆਮਦਨ ਸੱਠ ਹਜ਼ਾਰ ਤੋਂ ਘੱਟ ਹੋਣੀ ਚਾਹੀਦੀ ਹੈ। ਹੁਣ ਗੱਲ ਕਰਦੇ ਹਾਂ ਜੀ ਅੰਗਹੀਣ ਵਿਅਕਤੀਆਂ ਦੀ, ਯਾਨੀ ਕਿ ਫਿਜ਼ੀਕਲੀ ਡਿਸੇਬਲਡ। ਆਮਦਨ ਜਿਹੜੀ ਹੈ ਇਹਨਾਂ ਦੀ ਸਾਲ ਦੀ ਸੱਠ ਹਜ਼ਾਰ ਤੋਂ ਘੱਟ ਹੋਣੀ ਚਾਹੀਦੀ ਹੈ। ਅੰਗਹੀਣ ਦਾ ਸਰਟੀਫਿਕੇਟ ਪੰਜਾਹ ਪ੍ਰਤੀਸ਼ਤ ਤੋਂ ਵੱਧ ਦਾ ਹੋਣਾ ਜ਼ਰੂਰੀ ਹੈ, ਇਸ ਤੋਂ ਘੱਟ ਵਾਲਿਆਂ ਨੂੰ ਲਾਭ ਜਿਹੜਾ ਨਹੀਂ ਮਿਲੇਗਾ। ਆਸ਼ਰਿਤ ਬੱਚੇ, ਇੱਕੀ ਸਾਲ ਤੋਂ ਘੱਟ ਉਮਰ ਦੇ ਬੱਚੇ, ਯਾਨੀ ਕਿ ਜਿਨ੍ਹਾਂ ਦਾ ਕੋਈ ਵੀ ਨਹੀਂ ਹੈਗਾ ਉਹਨਾਂ ਨੂੰ, ਉਹ ਬੱਚੇ ਜਿਨ੍ਹਾਂ ਦੇ ਮਾਪਿਆਂ ਦੀ ਮੌਤ ਹੋ ਚੁੱਕੀ ਹੈ ਜਾਂ ਮਾਂ-ਬਾਪ ਸਰੀਰਕ ਮਾਨਸਿਕ ਅਪੰਗ ਕਾਰਨ ਦੇਖਭਾਲ ਵਿੱਚ ਕਮੀ ਹੋਵੇ, ਸਾਲਾਨਾ ਆਮਦਨ ਉਹਨਾਂ ਦੀ ਵੀ ਸੱਠ ਹਜ਼ਾਰ ਤੋਂ ਘੱਟ ਹੋਣੀ ਚਾਹੀਦੀ ਹੈ, ਉਸ ਦਾ ਉਹ ਵੀ ਲਾਭ ਲੈ ਸਕਦੇ ਨੇ। ਤੇ ਹੁਣ ਗੱਲ ਕਰਦੇ ਹਾਂ ਜੀ ਸਰਕਾਰ ਨੂੰ ਕਿਸ ਤਰ੍ਹਾਂ ਦੇ ਦਸਤਾਵੇਜ਼ ਦਿਖਾਉਣੇ ਪੈਂਦੇ ਨੇ, ਤਾਂ ਉਸ ਤੋਂ ਬਾਅਦ ਤੁਹਾਡੀ ਜਿਹੜੀ ਪੈਨਸ਼ਨ ਲੱਗਦੀ ਹੈ, ਤਾਂ ਉਹ ਚੀਜ਼ਾਂ ਵੀ ਧਿਆਨ ਦੇ ਨਾਲ ਸੁਣ ਲਵੋ ਇੱਕ ਵਾਰ। ਸਭ ਤੋਂ ਪਹਿਲੇ ਨੰਬਰ ਤੇ ਆਉਂਦਾ ਜੀ ਆਧਾਰ ਕਾਰਡ, ਦੂਜੇ ਨੰਬਰ ਤੇ ਵੋਟਰ ਕਾਰਡ ਜੇ ਤੁਹਾਡੇ ਕੋਲ ਹੈਗਾ, ਪੈਨ ਕਾਰਡ ਵੀ ਹੈਗਾ ਤਾਂ ਪੈਨ ਕਾਰਡ ਵੀ ਚੱਲੂਗਾ। ਆ ਜਨਮ ਦਾ ਸਬੂਤ ਜਿਹੜਾ ਦੇਣਾ ਪੈਣਾ, ਜਿਵੇਂ ਕਿ ਦਸਵੀਂ ਦਾ ਸਰਟੀਫਿਕੇਟ ਜਾਂ ਜਨਮ ਸਰਟੀਫਿਕੇਟ, ਤੁਸੀਂ ਉਹ ਵੀ ਦੇ ਸਕਦੇ ਹੋ। ਉਸ ਦੇ ਵਿੱਚ ਸਹੀ ਉਮਰ ਤੁਹਾਡੀ ਲਿਖੀ ਹੋਣੀ ਚਾਹੀਦੀ ਹੈ ਸਾਰੇ ਡਾਕੂਮੈਂਟ ਦੇ ਵਿੱਚ। ਅਰਜੀ ਨੂੰ ਜਿਹੜੀ ਵੈਰੀਫਿਕੇਸ਼ਨ ਹੈ, ਉਸ ਦੀ ਅਰਜ਼ੀ ਨੂੰ ਪਟਵਾਰੀ, ਆਂਗਨਵਾੜੀ ਵਰਕਰ ਅਤੇ ਪਿੰਡਾਂ ਦੇ ਸਰਪੰਚ, ਨੰਬਰਦਾਰ ਦੇ ਵੈਰੀਫਾਈ ਕਰਵਾਉਣਾ ਬਿਲਕੁਲ ਲਾਜ਼ਮੀ ਹੈ, ਕਿਉਂਕਿ ਪਿੰਡ ਦੇ ਵਿੱਚ ਇਹੀ ਲੋਕ ਦੱਸ ਸਕਦੇ ਨੇ ਕਿ ਕਿਸ ਘਰ ਦੇ ਵਿੱਚ ਕਿਸ ਤਰ੍ਹਾਂ ਦੇ ਹਾਲਾਤ ਨੇ। ਹੁਣ ਗੱਲ ਕਰਦੇ ਹਾਂ ਜੀ, ਜਿਨ੍ਹਾਂ ਦੀ ਪੈਨਸ਼ਨ ਬੰਦ ਹੋਈ ਹੈ ਉਹ ਕੀ ਕਰਨ। ਜੇਕਰ ਕੋਈ ਹੱਕਦਾਰ ਬਜ਼ੁਰਗ ਔਰਤ ਅਠਵੰਜਾ ਪਲੱਸ ਸਾਲ, ਪੁਰਸ਼ ਪੈਂਹਠ ਪਲੱਸ ਸਾਲ ਅਤੇ ਆਮਦਨ ਸੱਠ ਹਜ਼ਾਰ ਤੋਂ ਘੱਟ ਗਲਤੀ ਨਾਲ ਪੈਨਸ਼ਨ ਤੋਂ ਵਾਂਝਾ ਰਹਿ ਗਿਆ ਤਾਂ ਉਹ ਭਲਾਈ ਦਫ਼ਤਰ ਵਿੱਚ ਜਾ ਕੇ ਆਪਣੇ ਸਾਰੇ ਸਹੀ ਡਾਕੂਮੈਂਟ ਜਮ੍ਹਾਂ ਕਰਵਾਉਣਾ। ਡਾਕੂਮੈਂਟ ਸਹੀ ਪਾਏ ਜਾਣ ਤੇ ਉਹਨਾਂ ਦੀ ਪੈਨਸ਼ਨ ਦੁਬਾਰਾ ਸ਼ੁਰੂ ਕਰ ਦਿੱਤੀ ਜਾਵੇਗੀ ਅਤੇ ਰੁਕੀ ਹੋਈ ਸਾਰੀ ਰਾਸ਼ੀ ਵੀ ਦੇ ਦਿੱਤੀ ਜਾਵੇਗੀ। ਇਹ ਨਿਯਮ ਪੈਨਸ਼ਨ ਸਕੀਮ ਦਾ ਲਾਭ ਸਿਰਫ ਸੱਚੇ ਹੱਕਦਾਰਾਂ ਤੱਕ ਪਹੁੰਚਾਉਣ ਲਈ ਲਾਗੂ ਕੀਤੇ ਗਏ ਹਨ। ਕੀ ਤੁਹਾਡੇ ਇਲਾਕੇ ਵਿੱਚ ਪਿਛਲੇ ਦੋ ਮਹੀਨਿਆਂ ਵਿੱਚ ਕਿਸੇ ਦੀ ਪੈਨਸ਼ਨ ਬੰਦ ਹੋਈ ਹੈ? ਜੇਕਰ ਹੋਈ ਹੈ ਤਾਂ ਤੁਸੀਂ ਸਾਨੂੰ ਕਮੈਂਟਾਂ ਦੇ ਵਿੱਚ ਦੱਸ ਸਕਦੇ ਹੋ ਅਤੇ ਅਸੀਂ ਤੁਹਾਨੂੰ ਉਸ ਚੀਜ਼ ਦੇ ਬਾਰੇ ਵੀ ਤੁਹਾਡੇ ਨਾਲ ਗੱਲਬਾਤ ਸਾਂਝੀ ਕਰਾਂਗੇ। ਤੇ ਜੇਕਰ ਕਿਸੇ ਤਰ੍ਹਾਂ ਦਾ ਵੀ ਕੋਈ ਮਨ ਦੇ ਵਿੱਚ ਸਵਾਲ ਹੋਵੇ ਤਾਂ ਤੁਸੀਂ ਸਾਨੂੰ ਕਮੈਂਟਾਂ ਦੇ ਵਿੱਚ ਪੁੱਛ ਸਕਦੇ ਹੋ। ਮਿਲਦੇ ਹਾਂ ਇੱਕ ਹੋਰ ਨਵੀਂ ਜਾਣਕਾਰੀ ਨਾਲ, ਉਦੋਂ ਤੱਕ ਦੇ ਲਈ ਧੰਨਵਾਦ।